ਧੰਨ ਧੰਨ ਦਸ਼ਮੇਸ਼ ਪਿਆਰੇ ਜੀ, ਗੁਜਰੀ ਦੇ ਰਾਜ ਦੁਲਾਰੇ ਜੀ, ਤੇਰੇ ਤੋਂ ਜਾਈਏ ਵਾਰੇ ਜੀ, ਤੂੰ ਕਰ ਵੱਡਾ ਉਪਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਪਟਨੇ ਦੇ ਭਾਗ ਜਗਾਏ ਨੇ, ਜਿੱਥੇ ਜਨਮ ਧਾਰ ਕੇ ਆਏ ਨੇ, ਭੀਖ ਮਨੇ ਸੀਸ ਝੁਕਾਏ ਨੇ, ਜਾ ਦਰਸ਼ਨ ਉਸਨੇ ਪਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਧੰਨ ਧੰਨ ਦਸ਼ਮੇਸ਼ ਪਿਆਰੇ ਜੀ, ਗੁਜਰੀ ਦੇ ਰਾਜ ਦੁਲਾਰੇ ਜੀ, ਤੇਰੇ ਤੋਂ ਜਾਈਏ ਵਾਰੇ ਜੀ, ਤੂੰ ਕਰ ਵੱਡਾ ਉਪਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਪਟਨੇ ਦੇ ਭਾਗ ਜਗਾਏ ਨੇ, ਜਿੱਥੇ ਜਨਮ ਧਾਰ ਕੇ ਆਏ ਨੇ, ਭੀਖ ਮਨੇ ਸੀਸ ਝੁਕਾਏ ਨੇ, ਜਾ ਦਰਸ਼ਨ ਉਸਨੇ ਪਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਸ਼ਿਵਦੱਤ ਦੇ ਭਰਮ ਮਟਾਏ ਨੇ, ਰਾਣੀ ਦੇ ਭਾਗ ਜਗਾਏ ਨੇ, ਕਈ ਕਰਕੇ ਚੋਜ ਵਿਖਾਏ ਨੇ, ਲੱਖਾਂ ਦਾ ਕਰ ਉਧਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਬਚਪਨ ਤੋਂ ਖੇਡ ਨਿਆਰੀ ਸੀ, ਜੰਗਾਂ ਦੀ ਕਰਦੇ ਤਿਆਰੀ ਸੀ, ਪਾ ਨਾਲ ਸ਼ਸਤਰਾਂ ਯਾਰੀ ਸੀ, ਤੇ ਨਵਾਂ ਵਿਚਾਰ ਬਣਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਪਟਨੇ ਨੂੰ ਫਤਿਹ ਬੁਲਾ ਕੇ ਤੇ ਵਿੱਚ ਪੁਰੀ ਆਨੰਦਾਂ ਆ ਕੇ ਤੇ ਸਤਿਗੁਰੂ ਨੇ ਛਾਤੀ ਲਾ ਕੇ ਤੇ ਪੁੱਤਰ ਨੂੰ ਰਜਵਾ ਪਿਆਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਕਸ਼ਮੀਰੋਂ ਪੰਡਤ ਆਏ ਨੇ, ਰੋ ਰੋ ਕੇ ਵਾਸਤੇ ਪਾਏ ਨੇ, ਕੁੱਟ ਛਾਤੀ ਨਾਲ ਤੂੰ ਲਾਏ ਨੇ, ਜੰਨੂ ਤੇ ਤਿਲਕ ਬਚਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ ਲਗਾਇਆ ਏ।
ਫਿਰ ਖਾਲਸਾ ਪੰਥ ਸਜਾਇਆ ਏ, ਮੁਰਦਿਆਂ ਨੂੰ ਟੁੰਬ ਜਗਾਇਆ ਏ। ਫਿਰ ਖਾਲਸਾ ਪੰਥ ਸਜਾਇਆ ਏ, ਮੁਰਦਿਆਂ ਨੂੰ ਟੁੰਬ ਜਗਾਇਆ ਏ, ਲੱਖਾਂ ਨਾਲ ਇੱਕ ਲੜਾਇਆ ਏ, ਬਾਜਾਂ ਨੂੰ ਚਿੜੀਆਂ ਮਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਆਓ ਸਭ ਜਾਤਾਂ ਤਈ ਮਕਾ ਕੇ ਤੇ ਸਭ ਜਾਤਾਂ ਤਈ ਮਕਾ ਕੇ ਤੇ ਨਾਵਾਂ ਨਾਲ ਸਿੰਘ ਲਗਾ ਕੇ ਤੇ ਗਿੱਦੜਾਂ ਤੋਂ ਸ਼ੇਰ ਬਣਾ ਕੇ ਤੇ ਤੇ ਸੰਗਲ ਗੁਲਾਮੀ ਲਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ ਬਾਪੂ ਦਾ ਸੀਸ ਲਗਾਇਆ ਏ।
ਓ ਜੋ ਸ਼ਾਨਾਂ ਵੇਖ ਸੜਦੇ ਰਹੇ, ਉਹ ਫੌਜਾਂ ਲੈ ਕੇ ਚੜ੍ਹਦੇ ਰਹੇ, ਸੱਚੇ ਨਾਲ ਝੂਠੇ ਲੜਦੇ ਰਹੇ, ਤੂੰ ਕਰ ਚੂਰਾ ਹੰਕਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਵਾਲਾ ਵੇਖੀ ਸਰਕਾਰਾਂ ਨੇ ਖਾ ਹਾਥੀ ਤੁਰ ਗਏ ਹਾਰਾਂ ਨੇ, ਚਾਲਾਂ ਚੱਲੀਆਂ ਫੇਰ ਮਕਾਰਾਂ ਨੇ, ਕਸਮਾਂ ਦਾ ਢੋਂਗ ਰਚਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ ਬਾਪੂ ਦਾ ਸੀਸ ਲਗਾਇਆ ਏ।
ਓ ਸਰਸਾ ਤੇ ਡੇਰਾ ਲਾਇਆ ਏ, ਚੜ ਪਿੱਛੇ ਵੈਰੀ ਆਇਆ ਏ, ਲੱਖਾਂ ਨਾਲ ਇੱਕ ਲੜਾਇਆ, ਉਹਨਾਂ ਅੱਲਾ ਮਨੋਂ ਵਿਸਾਰ ਦਿੱਤਾ। ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਉਹ ਜੰਗ ਸਰਸਾ ਕੰਢੇ ਲੜਕੇ ਤੇ ਆਸਾ ਕੀ ਵਾਰ ਨੂੰ ਪੜਕੇ ਤੇ ਫਿਰ ਪਾਰ ਨਦੀ ਨੂੰ ਕਰਕੇ ਤੇ ਡੇਰਾ ਚਮਕੌਰ ਜਲਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ ਬਾਪੂ ਦਾ ਸੀਸ ਲਗਾਇਆ ਏ।
ਅਜੀਤ ਨੇ ਯੋਰ ਵਿਖਾਇਆ ਏ, ਅਜੀਤ ਨੇ ਯੋਰ ਵਿਖਾਇਆ ਏ, ਲੱਖਾਂ ਨੂੰ ਮਾਰ ਮਕਾਇਆ ਏ, ਜਾਂ ਚੱਲ ਉਸ ਨੇ ਪਾਇਆ ਏ, ਤੂੰ ਪਿੱਛੇ ਹੀ ਤੋਰ ਜਜਾਰ ਦਿੱਤਾ। ਪ੍ਰਾਣਾ ਪ੍ਰਾਣਾ ਤੋਂ ਪਿਆਰੇ ਪੁੱਤਰਾਂ ਨੂੰ ਕਰ ਜੋੜਾ ਜੋੜਾ, ਕਰ ਜੋੜਾ ਜੋੜਾ ਵਾਰ ਦਿੱਤਾ।
ਆਓ ਬਚਣੇ ਵਿੱਚ ਦਵਾਰ ਗਏ, ਦੋ ਚਣੇ ਨੇ ਵਿੱਚ ਦਵਾਰ ਗਏ, ਸਿੱਖੀ ਦਾ ਮਹਿਲ ਉਸਾਰ ਗਏ। ਮਾਤਾ ਜੀ ਚਾਲਾ ਮਾਰ ਗਏ, ਮਹਿਮੇ ਨੇ ਸੀਸ ਝੁਕਾਇਆ ਏ। ਹਿੰਦੀਆਂ ਦਾ ਧਰਮ ਬਚਾਵਣ ਲਈ ਤੂੰ ਸੀਸ ਪਿਤਾ ਦਾ, ਬਾਪੂ ਦਾ ਸੀਸ।
ਸੀਸ ਲਗਾਇਆ ਏ।